ਕਰੇ ਭਗਤ ਆਤਮ ਕੇ ਚਾਏ। ਦੋ ਚੀਜ਼ਾਂ ਹੋ ਜਾਂਦੀਆਂ ਹੈ, ਦੋ ਤਰ੍ਹਾਂ ਨਾਲ ਕੀਤਾ ਜਾਂਦਾ ਹੈ। ਇੱਕ ਹੈ ਆਤਮ ਕੇ ਚਾਏ, ਜਿਹੜੀ ਚੀਜ਼ ਦਾ ਤੁਹਾਨੂੰ ਚਾਅ ਹੋਏਗਾ ਨਾ, ਜਿਸ ਚੀਜ਼ ਦਾ ਕਰਨ ਦੇ ਵਿੱਚ ਕੀ ਹੋਏਗਾ, ਚਾਅ ਹੋਏਗਾ ਮਨ ਦੇ ਵਿੱਚ, ਉਸ ਦਾ ਤੁਹਾਨੂੰ ਆਨੰਦ ਆਏਗਾ, ਉਹਦਾ ਤੁਹਾਨੂੰ ਰਸ ਆਏਗਾ। ਕੀ ਹੈ ਉਹਦਾ ਤੁਹਾਨੂੰ ਕੀ ਹੈ, ਖੁਸ਼ੀ ਹੋਣੀ ਕਰਦਿਆਂ ਹੋਇਆਂ। ਤੇ ਇੱਕ ਚੀਜ਼ ਨੂੰ ਤੁਸੀਂ ਬੱਧੋ ਰੱਦਿਆਂ ਨੇ ਕਰਨਾ ਹੈ, ਉਹ ਕਰ ਤਾਂ ਲਓਗੇ, ਉਹਦੇ ਵਿੱਚੋਂ ਆਨੰਦ ਰਸ ਖੇੜਾ ਕੋਈ ਨਹੀਂ ਲੱਭਣਾ। ਕੋਈ ਵੀ ਤੁਸੀਂ ਕੰਮ ਹੈ ਇੱਕ ਜਿਹੜਾ ਤੁਸੀਂ ਚਾਅ ਨਾਲ ਕਰੋਗੇ ਨਾ, ਜਿੱਥੇ ਤੁਸੀਂ ਚਾਅ ਨਾਲ ਜਾਣਾ, ਤੁਸੀਂ ਉਹਦੇ ਵਾਸਤੇ ਬੜੀ ਚਾਅ ਨਾਲ ਤਿਆਰੀ ਕਰੋਗੇ ਕਿ ਆਪਾਂ ਜਾਣਾ। ਇੱਕ ਦਿਨ ਪਹਿਲੇ ਚਾਅ ਚੜ੍ਹਿਆ ਪਿਆ ਵੀ ਆਪਾਂ ਜਾਣਾ ਹੈ। ਤੇ ਜਿੱਥੇ ਤੁਹਾਡਾ ਨਹੀਂ ਮਨ ਤੇ ਕਿਸੇ ਨੇ ਕਹਿਤਾ ਆਪਾਂ ਨੂੰ ਜਾਣਾ ਹੀ ਪੈਣਾ ਹੈ, ਤੇ ਬੰਦਾ ਸੜਿਆ ਭੁੱਜਿਆ ਜਿਹਾ ਤੁਰਦਾ ਵਾ। ਮਨ ਹੈ ਨਹੀਂ ਜਾਣਦਾ, ਪਰ ਹੁਣ ਇਹ ਜ਼ੋਰ ਪਾਉਂਦੇ ਆ ਜੀ ਮੈਨੂੰ ਜਾਣਾ ਹੀ ਪੈਣਾ ਹੈ ਉੱਥੇ, ਹੈ ਨਾ ਜੀ। ਤੇ ਆਪਣਾ ਮਨ ਹੈ ਨਹੀਂ ਤੇ ਬੰਦਾ ਉੱਥੇ ਕੀ ਜਾਂਦਾ, ਬੱਧੋ ਰੁੱਝਾ ਜਿਹਾ, ਉਹਨੂੰ ਕੀ ਹੈ, ਉਹ ਉੱਥੇ ਭਾਵੇਂ ਖਾ ਵੀ ਚੰਗੀਆਂ ਚੀਜ਼ਾਂ ਲਵੇ, ਪਰ ਉਹਦੇ ਮਨ ਨੂੰ ਕੋਈ ਆਨੰਦ ਨਹੀਂ ਆਉਂਦਾ, ਮਨ 'ਚ ਚਾਅ ਹੈ ਨਹੀਂ। ਮੈਂ ਬੇਨਤੀ ਕਰੀਏ, ਇੱਥੇ ਕਿਹਾ ਕਿ ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹੇ ਸਮਾਏ। ਕਿ ਸਵੇਰੇ ਮੈਂ ਉੱਠਣਾ, ਮੇਰੇ ਮਨ 'ਚ ਚਾਅ ਰਾਤ ਨੂੰ ਹੋਵੇ। ਸਵੇਰੇ ਮੈਂ ਉੱਠਣਾ ਹੈ ਤੇ ਮਨ ਦੇ ਵਿੱਚ ਚਾਅ ਕੀ ਹੈ, ਰਾਤ ਨੂੰ ਮਨ ਚਾਅ ਨਾਲ ਭਰਿਆ ਹੋਵੇ। ਇਹਦੀ ਪੱਕਾ ਅੱਖ ਖੁੱਲੇਗੀ ਸੌ ਪਰਸੈਂਟ, ਕਦੀ ਨਹੀਂ ਹੋ ਸਕਦਾ। ਜਿਸ ਨੇ ਬੱਦੋਗਰੀ ਆ, ਉਹਨੇ ਤੇ ਉੱਠਣ ਲੱਗਿਆ ਵੀ ਕਰਨਾ ਪੈ ਜਾਂਦਾ, ਕਿਉਂਕਿ ਉਹਦਾ ਜੀ ਨਹੀਂ ਕਰ ਰਿਹਾ, ਲੇਕਿਨ ਕਰ ਰਿਹਾ। ਇੱਕ ਚੀਜ਼ ਚਾਅ ਨਾਲ ਕਰ ਰਿਹਾ ਹੈ ਤੇ ਇੱਕ ਬਿਨਾਂ ਚਾਅ ਤੋਂ ਕਰ ਰਿਹਾ। ਜਿਹੜੀ ਬਿਨਾਂ ਚਾਅ ਤੋਂ ਕਰਨੀ ਹੈ, ਉਹਦੇ ਵਿੱਚ ਕਰ ਲਵਾਂਗੇ, ਉਹਦੇ ਚੋਂ ਰਸ ਨਹੀਂ ਆਉਣਾ, ਆਨੰਦ ਨਹੀਂ ਆਉਣਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਕਿ ਚਾਅ ਨਾਲ ਕਰੋ, ਅੰਦਰ ਪੂਰਨ ਚਾਅ ਚੜਿਆ ਹੋਵੇ ਕਿ ਮੈਂ ਸਵੇਰੇ ਉੱਠਣਾ, ਮੈਂ ਸਤਿਗੁਰੂ ਪਾਤਸ਼ਾਹ ਜੀ ਮੈਂ ਬਾਣੀ ਪੜ੍ਹਨੀ, ਮੈਂ ਸੁਖਮਨੀ ਕਰਨਾ, ਮੈਂ ਅੱਠ ਮਾਲਾ ਫੇਰਨੀਆਂ ਨੇ, ਮਨ 'ਚ ਚਾਅ। ਜਿਹੜੇ ਚਾਅ ਹੋਏਗਾ, ਨੀਂਦ ਤੇ ਆਲਸ ਆਪਣੇ ਆਪ ਹੀ ਮਰਨਾ ਸ਼ੁਰੂ ਹੋ ਜੂ। ਜਿਹਲੇ ਚਾਅ ਨਹੀਂ ਹੈ ਮਨ ਦੇ ਅੰਦਰ ਤੇ ਬੱਧਾ ਰੁੱਧੀ ਹੈ, ਤੇ ਫਿਰ ਨੀਂਦ ਨੇ ਤੇ ਆਲਸ ਨੇ ਵੀ ਤੁਹਾਨੂੰ ਘੇਰਨਾ। ਜੇ ਕਾਰਨ ਇਹ ਹੀ ਹੈ ਬਸ, ਮਨ 'ਚ ਚਾਅ ਨਹੀਂ।